J D ਅੱਠ ਸੌ ਤੇਰਾਂ ਵਿੱਚ ਸਭ ਦਾ welcome ਹੈ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਦਿਖਾਵਾਂਗੇ ਰੋਪੜ ਹੈੱਡ ਤੋਂ ਕਿੰਨਾ ਪਾਣੀ ਅੱਗੇ ਛੱਡਿਆ ਜਾ ਰਿਹਾ ਅਤੇ ਕਿੰਨਾ ਪਾਣੀ ਜਮ੍ਹਾਂ ਕੀਤਾ ਔਰ ਬਲਾਚੌਰ ਨਹਿਰ ਜਾਂ ਸਰਹੰਦ ਨਹਿਰ ਦੇ ਵਿੱਚ ਕਿੰਨੀ ਮਾਤਰਾ ਦੇ ਕਿੰਨੀ ਮਾਤਰਾ ਦੇ ਵਿੱਚ ਪਾਣੀ ਛੱਡਿਆ ਗਿਆ। ਆਓ ਦੇਖਦੇ ਆਪਾਂ। ਇਹ ਦੇਖੋ ਜੀ, ਰੋਪੜ ਹੈੱਡ ਤੋਂ ਅੱਗੇ ਜੋ ਪਾਣੀ ਛੱਡਿਆ ਹੋਇਆ, ਸਿਰਫ ਦੋ ਤਿੰਨ ਗੇਟ ਹੀ ਖੋਲ੍ਹੇ ਹੋਏ ਨੇ, ਬਾਕੀ ਟੋਟਲੀ ਰੋਪੜ ਹੈੱਡ ਤੋਂ ਗੇਟ ਬੰਦ ਨੇ। ਇਹ ਜਾ ਰਿਹਾ ਜੀ ਰੋਪੜ ਹੈੱਡ ਤੋਂ ਅੱਗੇ ਪਾਣੀ, ਦੋ ਤਿੰਨ ਗੇਟ ਖੁੱਲ੍ਹੇ ਨੇ, ਬਾਕੀ ਸਮੁੱਚੇ ਗੇਟ ਬੰਦ ਨੇ। ਇਹ ਹੈ ਜੀ ਗੁਰਦੁਆਰਾ ਸਾਈਡ ਤੇ, ਕਿਉਂਕਿ ਵਿਚਾਲੇ ਸੁੱਕੀ ਜ਼ਮੀਨ ਆ, ਪਰ ਦੋਵਾਂ ਸਾਈਡਾਂ ਤੇ ਰੋਪੜ ਸਾਈਡ ਔਰ ਗੁਰਦੁਆਰਾ ਟਿੱਬੀ ਸਾਹਿਬ ਸਾਈਡ ਤੇ ਪਾਣੀ ਵਗਦਾ। ਇਹ ਜੋ ਪਾਣੀ ਹੈ ਲੀਕੇਜ ਜਾਂ ਓਵਰਫਲੋ ਦਾ ਵਗ ਰਿਹਾ, ਗੇਟ ਇੱਥੋਂ ਬਿਲਕੁਲ ਬੰਦ ਨੇ। ਇਹ ਹੈ ਜੀ ਅੱਜ ਦੀ Satluj Drya ਦੀ ਮੌਜੂਦਾ ਸਥਿਤੀ। ਇਹ ਹੈ ਜੀ ਬਲਾਚੌਰ ਨਹਿਰ, ਇੱਥੇ ਦੋ ਗੇਟ ਨੇ ਹੈੱਡ ਤੇ ਔਰ ਦੋਵੇਂ ਫੁੱਲ ਖੁੱਲੇ ਨੇ। ਇਹ ਦੇਖੋ ਕੰਢਿਆਂ ਤੋਂ ਕੁਝ ਹੀ ਇੰਚ ਪਾਣੀ ਡਾਊਨ ਆ, ਭਾਰੀ ਮਾਤਰਾ ਦੇ ਵਿੱਚ ਬਲਾਚੌਰ ਨਹਿਰ ਦੇ ਵਿੱਚ ਵੀ ਪਾਣੀ ਛੱਡਿਆ ਹੋਇਆ। ਇਹ ਹੈ ਜੀ ਬਲਾਚੌਰ ਨਹਿਰ ਜੋ ਰੋਪੜ ਹੈੱਡ ਤੋਂ ਨਿਕਲਦੀ ਆ। ਇਹ ਹੈ ਜੀ ਰੋਪੜ ਹੈੱਡ ਤੇ Satluj Drya ਦੇ ਵਿੱਚ ਗੇਟ ਬੰਦ ਕਰਕੇ ਲੋੜ ਅਨੁਸਾਰ ਜਮ੍ਹਾਂ ਕੀਤਾ ਹੋਇਆ ਪਾਣੀ, ਕਿਉਂਕਿ ਇੱਥੇ ਨਹਿਰਾਂ ਦੇ ਵਿੱਚ ਜਿੰਨਾ ਪਾਣੀ ਛੱਡਣਾ ਹੁੰਦਾ ਉਹ ਪੂਰਾ ਕਰਕੇ ਤੇ ਬਾਕੀ ਜੇ ਜ਼ਰੂਰਤ ਹੋਏ ਤੇ ਅੱਗੇ ਗੇਟ ਖੋਲ੍ਹ ਦਿੱਤੇ ਜਾਂਦੇ ਨੇ।
ਇਹ ਆ ਜੀ Ropar Head ਤੇ Satluj Drya ਦੇ ਵਿੱਚ ਅੱਜ ਵੀਹ ਜੁਲਾਈ ਨੂੰ ਜਮਾਂ ਪਾਣੀ। ਇਹ ਆ ਜੀ Nehar Sarhind, ਜੋ Ropar Head ਤੋਂ ਨਿਕਲਦੀ ਆ। ਇਹ ਵੀ ਭਾਰੀ ਮਾਤਰਾ ਦੇ ਵਿੱਚ, ਇਹਦੇ ਵਿੱਚ ਵੀ ਅੱਜ ਪਾਣੀ ਛੱਡਿਆ ਗਿਆ। ਇਹ ਦੇਖੋ ਜੀ, ਇਹ ਵੀ ਕੰਢਿਆਂ ਤੋਂ ਕੁਝ ਇੰਚੀ ਡਾਊਨ ਆ। Nehar Sarhind ਦੇ ਵਿੱਚ ਵੀ ਬਹੁਤ ਹੀ ਭਾਰੀ ਮਾਤਰਾ ਦੇ ਵਿੱਚ ਪਾਣੀ ਛੱਡਿਆ ਹੋਇਆ, ਬਿਲਕੁਲ ਉੱਪਰ ਕਿਨਾਰਿਆਂ ਤੱਕ ਪਾਣੀ ਆਇਆ ਹੋਇਆ, ਕੁਝ ਇੰਚੀ ਡਾਊਨ ਆ। ਇਹ ਤੁਹਾਨੂੰ ਦਿਖਾਏ ਜੀ Ropar Head ਤੋਂ Satluj Drya ਦੀ ਅੱਜ ਵੀਹ ਜੁਲਾਈ ਦੋ ਹਜ਼ਾਰ ਚੌਵੀ ਦੀ ਤਾਜ਼ਾ ਸਥਿਤੀ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪ੍ਰਮਾਤਮਾ ਸਭ ਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ।